ਸਾਹਿਬ, ਮੈਂ ਇਸ ਅਜ਼ੀਮ ਸਦਨ ਦੇ ਸਾਹਮਣੇ ਆਉਣ ਵਾਲੇ ਵਿੱਤੀ ਸਾਲ 2025-26 ਵਿੱਚ ਬਦਲਦੇ ਪੰਜਾਬ ਦਾ ਰੋਡ ਮੈਪ ਪੇਸ਼ ਕਰਨਾ ਚਾਹੁੰਦਾ ਹਾਂ ਕਿ ਕਿਹੜੇ-ਕਿਹੜੇ ਖੇਤਰਾਂ ਦੇ ਅੰਦਰ ਪੰਜਾਬ ਦਾ ਰੋਡ ਮੈਪ ਜਿਹੜਾ ਉਹ ਬਦਲੂਗਾ। ਮਾਨਯੋਗ ਸਪੀਕਰ ਸਾਹਿਬ, ਯੁੱਧ ਨਸ਼ੇ ਦੇ ਵਿਰੁੱਧ। ਮਾਨਯੋਗ ਸਪੀਕਰ ਸਾਹਿਬ, ਯੁੱਧ ਨਸ਼ੇ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਦਾ ਆਗਾਜ਼ ਪੰਜਾਬ ਦੇ ਅੰਦਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ। ਬੇਸ਼ੱਕ ਸਾਡੀ ਸਰਕਾਰ ਆਉਣ ਸਾਰ ਹੀ 2022 ਤੋਂ ਲੈ ਕੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡਾ ਪ੍ਰਹਾਰ ਹੋ ਰਿਹਾ ਸੀਗਾ, ਪਰ ਲੇਕਿਨ ਇਸ ਸਾਲ ਅਸੀਂ, ਇਸ ਪਿਛਲੇ ਮਹੀਨੇ ਅਸੀਂ ਲਗਾਤਾਰ ਉਹਦੇ ਤੇ ਇੱਕ ਵੱਡੀ ਮੁਹਿੰਮ ਦਾ ਜਿਹੜੀ ਸ਼ੁਰੂਆਤ ਕੀਤੀ ਹੈ। ਸਪੀਕਰ ਸਾਹਿਬ, ਸਾਰੇ ਜਾਣਦੇ ਹਨ ਕਿ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਸਭ ਤੋਂ ਵੱਡਾ ਜਿਹੜਾ ਖਤਰਾ ਉਹ ਸਰ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਸੀ। ਨੌਜਵਾਨਾਂ ਦੀ ਪੂਰੀ ਪੀੜ੍ਹੀ ਨਸ਼ਿਆਂ ਕਾਰਨ ਅੰਦਰੋਂ ਖੋਖਲੀ ਹੋ ਰਹੀ ਸੀ ਸਰ। 3 ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਸੱਤਾ ਵਿੱਚ ਆਈ, ਅਸੀਂ ਸਿਆਸਤਦਾਨਾਂ ਤੇ ਡਰੱਗ ਮਾਫੀਆ ਵਿਚਕਾਰ ਸਰ, ਸਿਆਸਤਦਾਨਾਂ ਤੇ ਡਰੱਗ ਮਾਫੀਆ ਦੇ ਖਿਲਾਫ ਜਿਹੜਾ ਗੱਠਜੋੜ ਬਣਿਆ ਹੋਇਆ ਸੀਗਾ, ਉਹਨੂੰ ਪੰਜਾਬ ਦੇ ਅੰਦਰ ਤਹਿਸ ਨਹਿਸ ਕੀਤਾ, ਉਹਨੂੰ ਪੰਜਾਬ ਦੇ ਅੰਦਰ ਤੋੜਿਆ ਸਰ। ਜੋ ਸਰ ਪਿਛਲੇ ਦੋ ਦਹਾਕਿਆਂ ਤੋਂ ਪੰਜਾਬ ਵਿੱਚ ਰਾਜ ਕਰਦੀਆਂ ਪਾਰਟੀਆਂ ਦੇ ਸਮੇਂ ਪੰਜਾਬ ਵਿੱਚ ਸਭ ਤੋਂ ਵੱਧ ਵਧਿਆ ਤੇ ਫੁੱਲਿਆ, ਸਭ ਤੋਂ ਵੱਧ ਜੇ ਤਰੱਕੀ ਕੀਤੀ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਰਾਜ ਦੇ ਵਿੱਚ, ਤਾਂ ਮੈਂ ਸਮਝਦਾ ਉਹ ਨਸ਼ੇ ਦੇ ਮਾਫੀਏ ਨੇ ਕੀਤੀ, ਉਹ ਨਸ਼ੇ ਦੇ ਸੌਦਾਗਰਾਂ ਨੇ ਕੀਤੀ। ਪਰ ਲੇਕਿਨ ਦੇ ਯਤਨਾਂ ਨਾਲ ਸਹਿਯੋਗੀ ਬਣਾਵਾਂਗੇ ਸਰ, ਬਣਾਉਣ ਦਾ ਫੈਸਲਾ ਅਸੀਂ ਕੀਤਾ ਹੈਗਾ। ਪੰਜਾਬ ਦੇ ਇਤਿਹਾਸ ਵਿੱਚ, ਮਾਨਯੋਗ ਸਪੀਕਰ ਸਾਹਿਬ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ BSF ਦੇ ਨਾਲ 5000 ਹੋਮਗਾਰਡ ਤਾਇਨਾਤ ਕਰਕੇ ਸਰਹੱਦ ਤੇ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ, ਉਹ ਪੰਜਾਬ ਸਰਕਾਰ ਸਥਾਪਿਤ ਕਰਨ ਜਾ ਰਹੀ ਆ, ਤਾਂ ਕਿ ਨਸ਼ੇ ਤਸਕਰਾਂ ਦਾ ਬਿਲਕੁਲ ਪੰਜਾਬ ਵਿੱਚੋਂ ਖਾਤਮਾ ਕੀਤਾ ਜਾ ਸਕੇ। ਇਹ ਹੋਮਗਾਰਡ ਸਭ ਤੋਂ ਦ੍ਰਿੜ ਪੰਜਾਬੀ ਨੌਜਵਾਨਾਂ ਵਿੱਚ ਚੁਣੇ ਜਾਣਗੇ, ਜੋ ਪੰਜਾਬ ਦੇ ਭਵਿੱਖ ਦੀ ਰੱਖਿਆ ਕਰਨ ਵਾਲੀਆਂ ਬਾਜ਼ ਅੱਖਾਂ ਵਜੋਂ ਕੰਮ ਕਰਨਗੇ। ਦੂਸਰਾ, ਸਾਡੀ ਸਰਕਾਰ ਸੰਚਾਰ ਦੇ ਸਰ ਅਤੀ ਆਧੁਨਿਕ ਐਂਟੀ ਡਰੋਨ ਪ੍ਰਣਾਲੀਆਂ ਨੂੰ ਤਾਇਨਾਤ ਕਰੇਗੀ, ਜੋ ਕਿ ਪੰਜਾਬ ਦੇ ਅੰਦਰ ਨਸ਼ਿਆਂ ਤੇ ਹਥਿਆਰ ਸੁੱਟਣ ਲਈ ਸਰਹੱਦ ਉੱਪਰ ਵਰਤੇ ਜਾ ਰਹੇ ਆਧੁਨਿਕ ਡਰੋਨਾਂ ਨੂੰ ਟਰੈਕ ਅਤੇ ਬੇਅਸਰ ਕਰਨਗੀਆਂ। ਅਸੀਂ ਪਹਿਲਾਂ ਹੀ ਅਤੀ ਆਧੁਨਿਕ ਤਕਨੀਕਾਂ ਨੂੰ ਪਾਇਲਟ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਆਉਣ ਵਾਲੇ ਸਾਲਾਂ ਵਿੱਚ ਸਰਹੱਦ ਦੇ ਨਾਲ ਐਂਟੀ ਡਰੋਨ ਇਕਵਿਪਮੈਂਟ ਤਾਇਨਾਤ ਕੀਤੇ ਜਾਣਗੇ। ਮੈਂ ਅਗਲੇ ਸਾਲ ਲਈ ਇਹਨਾਂ ਪਹਿਲ ਕਦਮੀਆਂ ਲਈ 110 ਕਰੋੜ ਰੁਪਏ ਦੇ ਬਜਟ ਦਾ ਉਪਬੰਧ ਕਰ ਰਿਹਾ ਹਾਂ। ਮਾਨਯੋਗ ਸਪੀਕਰ ਸਾਹਿਬ, ਅਸੀਂ ਨਸ਼ਿਆਂ ਵਿਰੁੱਧ ਜੰਗ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲੜਨ ਲਈ ਇੱਕ ਹੋਰ ਮਹੱਤਵਪੂਰਨ ਪਹਿਲ ਕਰ ਰਹੇ ਹਾਂ। ਸਾਨੂੰ ਇਹ ਜੰਗ ਸਿਰਫ ਤਾਕਤਾਂ ਤੇ ਹਥਿਆਰਾਂ ਨਾਲ ਨਹੀਂ ਸਰ, ਸਗੋਂ ਡਾਟਾ ਤੇ ਐਨਾਲਿਸਿਸ ਦੇ ਜ਼ਰੀਏ ਵਿਗਿਆਨਕ ਢੰਗ ਨਾਲ ਵੀ ਲੜਨੀ ਪਵੇਗੀ। ਅਸੀਂ ਅਗਲੇ ਸਾਲ ਸਰ, ਅਸੀਂ ਅਗਲੇ ਸਾਲ ਪੰਜਾਬ ਵਿੱਚ ਪਹਿਲੀ ਡਰੱਗ ਸੈਂਸਸ ਕਰਵਾਉਣ ਦਾ ਫੈਸਲਾ ਕੀਤਾ ਹੈ।
ਪਹਿਲੀ ਡਰੱਗ ਸੈਂਸਸ ਪੰਜਾਬ ਦੇ ਅੰਦਰ ਹੋਊਗੀ। ਇਹ ਸੈਂਸਸ ਪੰਜਾਬ ਦੇ ਹਰ ਪਰਿਵਾਰ ਨੂੰ ਕਵਰ ਕਰੇਗੀ ਅਤੇ ਪੰਜਾਬ ਦੇ ਲੋਕਾਂ ਦੀ ਸੋਸ਼ਲ ਇਕਨੋਮਿਕ ਸਥਿਤੀ ਤੋਂ ਇਲਾਵਾ ਨਸ਼ਿਆਂ ਦੇ ਪ੍ਰਚਲਨ, ਨਸ਼ਾ ਛੁਡਾਊ ਕੇਂਦਰਾਂ ਦੀ ਉਪਯੋਗਤਾ ਆਦਿ ਨੂੰ ਸਮਝਣ ਅਤੇ ਅੰਕੜੇ ਇਕੱਤਰ ਕਰੇਗੀ। ਇਹਨਾਂ ਅੰਕੜਿਆਂ ਦੀ ਵਰਤੋਂ ਅਸੀਂ ਅਗਲੇ 1-2 ਸਾਲਾਂ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਖਤਮ ਕਰਨ ਲਈ ਰਣਨੀਤੀ ਬਣਾਉਣ ਲਈ ਕਰਾਂਗੇ ਸਰ। ਸਾਡੀ ਸਰਕਾਰ ਵਿੱਤੀ ਸਾਲ 2025-26 ਲਈ ਇਸ ਪਹਿਲ ਤੇ 150 ਕਰੋੜ ਰੁਪਏ ਖਰਚ ਕਰਨ ਦੀ ਤਜਵੀਜ਼ ਰੱਖਦੀ ਹੈ ਸਰ। ਸਰ, ਸਪੀਕਰ ਸਾਹਿਬ, ਸਾਡੀ ਸਰਕਾਰ ਨਸ਼ਿਆਂ ਦੇ ਮੁੱਦੇ ਦੇ ਨਾਲ ਨਾਲ ਗੈਂਗਸਟਰਾਂ ਤੇ ਸ਼ਿਕੰਜਾ ਕੱਸਣ ਲਈ, ਪੰਜਾਬ ਦੀ ਸਮੁੱਚੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਮਾਮਲੇ 'ਚ ਬਹੁਤ ਸਖਤ ਰਹੀ ਹੈ ਸਰ। ਇਹ ਯਕੀਨੀ ਬਣਾਉਣ ਲਈ ਕਿ ਸਾਡੀ ਪੁਲਿਸ ਕਿਸੇ ਵੀ ਸੂਚਨਾ ਤੇ ਤੁਰੰਤ ਕਾਰਵਾਈ ਕਰਨ ਅਤੇ ਦੋਸ਼ੀਆਂ ਨੂੰ ਸਮੇਂ ਸਿਰ ਫੜਨ ਲਈ ਚੰਗੀ ਤਰ੍ਹਾਂ ਲੈਸ ਹੋਵੇ, ਅਸੀਂ ਐਮਰਜੈਂਸੀ ਰਿਸਪਾਂਸ ਵਹੀਕਲ ਦੇ ਫਲੀਟ ਨੂੰ ਮਜ਼ਬੂਤ ਕਰਨ ਲਈ ਇੱਕ ਵੱਡੀ ਪਹਿਲਕਦਮੀ ਸ਼ੁਰੂ ਕਰਾਂਗੇ, ਜਿਸ ਦੇ ਤਹਿਤ 112 ਤੇ ਕੀਤੀਆਂ ਗਈਆਂ ਐਮਰਜੈਂਸੀ ਕਾਲਾਂ ਦਾ ਜਵਾਬ ਦਿੱਤਾ ਜਾਵੇਗਾ। ਵਰਤਮਾਨ ਵਿੱਚ ਪੰਜਾਬ ਪੁਲਿਸ ਕੋਲ 258 ERVs ਦਾ ਫਲੀਟ ਉਪਲਬਧ ਹੈ ਸਰ ਹੁਣ, ਜਿਸ ਕਾਰਨ ਐਮਰਜੈਂਸੀ ਕਾਲਾਂ ਲਈ ਐਵਰੇਜ ਜਿਹੜਾ ਜਵਾਬ ਦੇਣ ਦਾ ਸਮਾਂ, ਮਾਨਯੋਗ ਸਪੀਕਰ ਸਾਹਿਬ, 30 ਮਿੰਟ ਤੱਕ ਪਹੁੰਚ ਜਾਂਦਾ ਗਾ। ਅਗਲੇ ਸਾਲ ਅਸੀਂ 758 ਫੋਰ ਵੀਲਰ ਸਰ, 916 ਜਿਹੜੇ ਨੇਗੇ ਟੂ ਵੀਲਰ ਖਰੀਦਾਂਗੇ। ਇਹਨਾਂ ਨੂੰ ERV ਦੇ ਵਿੱਚ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਜਿਸ ਦੇ ਨਾਲ ਫਲੀਟ ਦਾ ਸਾਈਜ਼ ਜਿਹੜਾ 6 ਗੁਣਾ ਵੱਧ ਜਾਊਗਾ ਸਰ। ਇਸ ਦੇ ਨਾਲ ਹੀ ਅਸੀਂ ਐਮਰਜੈਂਸੀ ਜਿਹੜੀ ਕਾਲ ਦਾ ਔਸਤਨ ਸਮਾਂ ਗਾ, ਉਹ ਵੀ ਘਟ ਕੇ 30 ਮਿੰਟ ਤੋਂ 8 ਮਿੰਟ ਹੋ ਜਾਵੇਗਾ, ਜੋ ਕਿ ਮੈਂ ਸਮਝਦਾ ਦੇਸ਼ ਦੇ ਅੰਦਰ ਸਭ ਤੋਂ ਪਹਿਲਾ ਸੂਬਾ ਹੋਵੇਗਾ ਜਿੱਥੇ ਐਮਰਜੈਂਸੀ ਕਾਲ ਦਾ ਰਿਸਪਾਂਸ ਜਿਹੜਾ ਉਹ 8 ਮਿੰਟਾਂ ਵਿੱਚ ਹੋਵੇਗਾ ਸਰ। ਇਸ ਤੋਂ ਇਲਾਵਾ ਅਸੀਂ ਮੋਹਾਲੀ ਵਿੱਚ ਡਾਇਲ 112 ਰਿਸਪਾਂਸ ਟੀਮਾਂ ਲਈ ਇੱਕ ਅਤੀ ਆਧੁਨਿਕ ਹੈੱਡਕੁਆਰਟਰ ਦਾ ਨਿਰਮਾਣ ਕਰਾਂਗੇ, ਜੋ ਕਿ ਨਵੀਨਤਮ ਤਕਨੀਕਾਂ ਤੇ ਸਹੂਲਤਾਂ ਨਾਲ ਲੈਸ ਹੋਵੇਗਾ। ਮੈਂ ਵਿੱਤੀ ਸਾਲ 2025-26 ਵਿੱਚ ਨਵੇਂ ERV ਖਰੀਦਣ ਲਈ 125 ਕਰੋੜ ਰੁਪਏ ਅਤੇ ਇੱਕ ਨਵੇਂ ਡਾਇਲ 112 ਹੈੱਡਕੁਆਰਟਰ ਬਣਾਉਣ ਲਈ 53 ਕਰੋੜ ਰੁਪਏ ਦੀ ਵੰਡ ਦਾ ਅੱਜ ਸਰ ਇਸ ਅਜ਼ੀਮ ਸਦਨ ਦੇ ਅੰਦਰ ਐਲਾਨ ਕਰਦਾ ਹਾਂ। ਸਰ, ਸਪੀਕਰ ਸਾਹਿਬ, ਖੇਡਦਾ ਪੰਜਾਬ, ਬਦਲਦਾ ਪੰਜਾਬ। ਇੱਕ ਮਹੱਤਵਪੂਰਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਅਸੀਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਡਰੱਗ ਮਾਫੀਆ ਤੇ ਇਤਿਹਾਸਕ ਅਤੇ ਬੇਮਿਸਾਲ ਕਾਰਵਾਈ ਕਰਦੇ ਹਾਂ, ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਵਿੱਚ ਕਿਵੇਂ ਸ਼ਾਮਲ ਕਰਾਂਗੇ? ਸਾਡਾ ਪੱਕਾ ਵਿਸ਼ਵਾਸ ਹੈ ਕਿ ਇਸ ਦਾ ਜਵਾਬ ਜਿਹੜਾ ਸਰ, ਉਹ ਸਿਰਫ ਔਰ ਸਿਰਫ ਸਾਡੀ ਸਪੋਰਟਸ ਦੇ ਅੰਦਰ, ਸਾਡੀਆਂ ਖੇਡਾਂ 'ਚ ਲੁਕਿਆ ਹੋਇਆ ਹੈ। ਪੰਜਾਬ ਹਮੇਸ਼ਾ ਹੀ ਜੇਤੂਆਂ ਦੀ ਧਰਤੀ ਰਿਹਾ। ਪੰਜਾਬ ਹਮੇਸ਼ਾ ਜੇਤੂਆਂ ਦੀ ਧਰਤੀ ਰਿਹਾ। ਸਾਡੇ ਨੌਜਵਾਨਾਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੰਚਾਂ ਤੇ ਚਮਕਣ ਦੀ ਪ੍ਰਤਿਭਾ ਅਤੇ ਜਨੂੰਨ ਹੈ। ਪੰਜਾਬ ਦੇ ਭਵਿੱਖ ਦੇ ਸੁਪਰਸਟਾਰਾਂ ਨੂੰ ਤਿਆਰ ਕਰਨ ਲਈ ਅਸੀਂ ਰਾਜ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਗਾ ਸਪੋਰਟਸ ਇਨੀਸ਼ੀਏਟਿਵ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਖੇਡਦਾ ਪੰਜਾਬ, ਬਦਲਦਾ ਪੰਜਾਬ। ਸਰ, ਖੇਡਦਾ ਪੰਜਾਬ, ਬਦਲਦਾ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੀ ਸਰਕਾਰ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਸਾਡੀਆਂ ਕੋਸ਼ਿਸ਼ਾਂ ਪੰਜਾਬ ਨੂੰ ਖੇਡਾਂ ਦੇ ਉੱਤਮ ਕੇਂਦਰ ਵਜੋਂ ਸਥਾਪਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੀਆਂ।
ਸਪੀਕਰ ਸਾਹਿਬ, ਸਾਡੇ ਪਿੰਡਾਂ ਵਿੱਚ ਸਾਡੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਭਾ ਹੈ, ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਜਾਂ ਉਪਕਰਨ ਤੱਕ ਨਹੀਂ ਹਨ। ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲਕਦਮੀ ਤਹਿਤ ਸਾਡੀ ਸਰਕਾਰ ਨੇ ਪੰਜਾਬ ਦੇ ਹਰ ਪਿੰਡ ਵਿੱਚ ਪਲੇਗਰਾਉਂਡ ਅਤੇ ਇੰਡੋਰ ਜਿਮ ਮੁਹੱਈਆ ਕਰਵਾਉਣ, ਜ਼ਮੀਨੀ ਪੱਧਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਕ ਫੈਸਲਾ ਲਿਆ ਹੈ। ਅਸੀਂ ਕੁਆਲਿਟੀ ਪਲੇਗਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ, ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ, ਬੱਚਿਆਂ ਲਈ ਵੱਖਰਾ ਖੇਡ ਖੇਤਰ, ਸੋਲਰ ਲਾਈਟਿੰਗ ਉਪਲਬਧ ਹੋਣਗੇ। ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਈਬ੍ਰੈਂਟ ਪਲੇਸਸ ਵਜੋਂ ਕੰਮ ਕਰਨਗੇ, ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਅਤੇ ਨੇੜੇ ਲਿਆਉਣਗੇ। ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ ਪੰਜਾਬ ਵਿੱਚ ਸਾਡੀ ਮਦਦ ਕਰਨਗੇ, ਜੋ ਬਦਲਦਾ ਪੰਜਾਬ ਦੇ ਪਿੱਛੇ ਦਾ।